ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਮੈਂ ਅਸੀਂ ਆਈਆਂ ਸੀ ਹੁਣੇ ਸਕੂਲ ਤੋਂ ਤੇ ਮੈਂ ਰੂਮ 'ਚ ਆਈ ਸੀ। ਮੈਂ ਕਿਹਾ ਚੱਲ ਕੱਪੜੇ ਵਗੈਰਾ ਚੇਂਜ ਕਰਕੇ, ਥੋੜ੍ਹਾ ਫਰੈਸ਼ ਹੋ ਕੇ, ਰੈਸਟ ਕਰਕੇ ਫਿਰ ਕੋਈ ਕੰਮ ਕਾਰ ਜੇ ਕਰਦੇ ਹਾਂ। ਤੇ ਅੱਜ ਥੋੜ੍ਹੀਆਂ ਜਿਹੀਆਂ ਗੱਲਾਂ ਵੀ ਕਰਨੀਆਂ ਨੇ। ਮਨ ਥੋੜ੍ਹਾ ਜਿਹਾ ਉਦਾਸ ਹੈ ਅੱਜ। ਉਦਾਸ ਇੱਦਾਂ ਹੈ ਵੀ ਲੋਕ ਕੋਈ ਮਤਲਬ ਵੇ ਨਹੀਂ ਛੱਡਦੇ, ਕੋਈ ਵੀ ਕਾਰਨ ਪਾਸਾ ਨਹੀਂ ਛੱਡਦੇ ਹੈਗੇ ਕਿਸੇ ਨੂੰ ਹਰਟ ਕਰਨ ਦੇ ਲਈ। ਮਤਲਬ ਵੀ ਜੇ ਕੋਈ ਕੁਛ ਕਹਿ ਨਹੀਂ ਰਿਹਾ ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਉਹ ਬੋਲ ਨਹੀਂ ਸਕਦਾ ਆ। ਵੀ ਵੀ ਕਿਵੇਂ ਨਾ ਕਿਵੇਂ ਉਹਨੂੰ ਕਹਿ ਲਓ ਵੀ ਦੁੱਖ ਪਹੁੰਚਾਓ, ਕਿਵੇਂ ਨਾ ਕਿਵੇਂ ਉਹਨੂੰ ਤੁਸੀਂ ਛੇੜਾ ਛੇੜੋ, ਹੈ ਨਾ, ਵੀ ਉਹ ਤੁਹਾਡੀ ਲਾਹ ਪਾ ਕਰੇ ਕਿਸੇ ਨਾ ਕਿਸੇ ਤਰੀਕੇ ਨਾਲ। ਪਰ ਇਹ ਨਹੀਂ ਪਤਾ ਵੀ ਤੁਹਾਡੇ ਜਿੰਨਾ ਵਿਹਲਾ ਨਹੀਂ ਹੈਗਾ ਉਹ ਜਿਹੜਾ ਬੋਲੇ ਕਰੇ, ਹੈ ਨਾ, ਜਾਂ ਆਪਣੀ ਜ਼ਿੰਦਗੀ ਛੱਡ ਕੇ ਦੂਜੇ ਦੀ ਜ਼ਿੰਦਗੀ 'ਚ ਝਾਕ ਕੇ ਉਹਦੇ ਲਈ ਕਿੰਤੂ ਪਰੰਤੂ ਕਰੇ। ਆਪ ਦੀ ਜ਼ਿੰਦਗੀ 'ਚ ਬੰਦੇ ਦੇ 'ਚ ਅੱਜ ਦੇ ਟਾਈਮ ਦੇ ਵਿੱਚ ਇੰਨੀਆਂ ਪ੍ਰੋਬਲਮ ਚੱਲ ਰਹੀਆਂ ਨੇ, ਕਿਵੇਂ ਲੋਕਾਂ ਨੂੰ ਟਾਈਮ ਮਿਲ ਜਾਂਦਾ ਕਿਸੇ ਦੇ ਲਈ ਬੋਲਣ ਦਾ? ਮੈਂ ਤਾਂ ਹੈਰਾਨ ਆ ਯਾਰ, ਹੈ ਨਾ। ਅਤੇ ਬਸ ਇੱਥੇ ਅਸੀਂ ਦੋਨੇ ਭੈਣਾਂ ਉੱਠ ਕੇ ਆਪਣੀ ਰੈਸਟ ਕਰਕੇ ਲੱਗੀਆਂ ਸੀਗੀਆਂ ਥੋੜ੍ਹੇ ਜਿਹੇ ਆਪਣੇ ਕੱਪੜਿਆਂ ਦੀ ਸੈਟਿੰਗ ਜਿਹੀ ਕਰਨ, ਅਤੇ ਕਿਉਂਕਿ ਜਿਹੜੇ ਗਰਮੀਆਂ ਦੇ ਕੱਪੜੇ ਥੋੜ੍ਹੇ ਜਿਵੇਂ ਲੋਰਾਂ ਵਗੈਰਾ ਜਿਹੀਆਂ ਨਾ, ਟੀ ਸ਼ਰਟਾਂ ਨਾਲ ਰੱਖਦੀਆਂ ਸੀਗੀਆਂ। ਡੋਲੀ ਆਪਣੇ ਕੱਪੜੇ ਰੱਖਦੀ ਸੀਗੀ, ਮੈਂ ਆਪਣੇ, ਹੈ ਨਾ। ਅਤੇ ਨਹੀਂ ਤਾਂ ਫਿਰ ਕਈ ਵਾਰੀ ਕਾਹਲੀ ਦੇ ਵਿੱਚ ਨਾ ਸਾਡੇ ਇੱਧਰ ਉੱਧਰ ਜਿਹੇ ਕੱਪੜੇ ਰਲ ਜਿਹੇ ਜਾਂਦੇ ਨੇ। ਸਾਡੀਆਂ ਲਾਈਨਾਂ ਬਣਾਈਆਂ ਹੁੰਦੀਆਂ, ਤੇਰੀ ਲਾਈਨ ਆ ਕੱਪੜਿਆਂ ਦੀ ਆ, ਮੇਰੀ ਲਾਈਨ ਆ। ਕੀ ਹਾਲ ਆ ਜੈਕਸੀ? ਕੀ ਹਾਲ ਆ ਮੇਰੇ ਜੈਕਚੂ ਦਾ? ਕੀ ਹਾਲ ਆ? ਕੀ ਹਾਲ ਆ ਮੇਰੇ ਜੈਕਚੂ ਦਾ? ਆ ਜੈਕਸੀ, ਕਿੰਨੇ ਦਿਨ ਰਹਿ ਗਏ ਪੁੱਤ? ਕਿੰਨੇ ਦਿਨ ਰਹਿ ਗਏ ਹੁਣ ਨਾਨਕਿਆਂ ਦੇ ਘਰੇ? ਹੈਂ, ਛੇ ਤਰੀਕ ਨੂੰ ਚਲੇ ਜਾਣਾ ਮੇਰੇ ਪੁੱਤੂ ਨੇ, ਜੈਕੂ ਨੇ ਚਲੇ ਜਾਣਾ, ਮੇਰੇ ਬੋਬੂ ਨੇ, ਮੇਰੇ ਬੋਬੂ ਨੇ ਚਲੇ ਜਾਣਾ, ਮੇਰੇ ਬੋਬੂ ਨੇ ਚਲੇ ਜਾਣਾ, ਮੇਰੇ ਬੋਬੂ ਨੇ। ਆਰਾਮ ਆਉਂਦਾ ਤੈਨੂੰ? ਇਹਨੂੰ ਨਾ ਇੱਦਾਂ ਬਹੁਤ ਆਰਾਮ ਆਉਂਦਾ ਵਾ, ਹਨਾ, ਜੇ ਇੱਦਾਂ ਕਰੀ ਚੱਲੋ ਇਹਨੂੰ। ਦੇਖ ਲਓ, ਇੱਕ ਓਪਰੀ ਕੁੱਤੀ ਕਿਸੇ ਨੇ ਪਾਲੀ ਰੱਖੀ, ਇੰਨਾ ਪਿਆਰ ਇਹਦਾ ਸਾਡੇ ਨਾਲ ਪੈ ਗਿਆ ਵਾ, ਇੰਨਾ ਇਹਨੇ ਸਾਡੇ ਕੋਲੇ ਜੀਅ ਲਾ ਲਿਆ ਵਾ, ਇੰਨਾ ਜੀਅ ਲਾ ਲਿਆ ਵਾ। ਆਏ ਜੈਕਸੀ, ਸਾਡਾ ਤਾਂ ਜੀਅ ਨਹੀਂ ਲੱਗਣਾ ਤੇਰੇ ਬਿਨਾਂ। ਤੇਰਾ ਜੀਅ ਲੱਗ ਜੂਗਾ? ਹੈਂ? ਉੱਥੇ ਕਹਿੰਦੇ ਇਹ ਫੀਡ ਲੈਂਦੀ ਆ, ਮਤਲਬ ਕਿ ਜਿਹੜੀ ਇਹ ਡੋਗ, ਓਏ ਨੋ, ਡੋਗੀਆਂ ਨੂੰ ਫੀਡ ਦਿੰਦੇ ਆ। ਅਤੇ ਇੱਥੇ ਅਸੀਂ ਖੀਰੇ, ਅਸੀਂ ਪ੍ਰਸ਼ਾਦ, ਪਤਾਸੇ, ਭੋਗ, ਰੋਟੀਆਂ ਸਭ 'ਤੇ ਲਾ ਲਈ। ਮੇਰਾ ਗੋਚੂ ਚਾ, ਮੇਰਾ ਗੋਚੂ ਚਾ। ਅੱਛਾ, ਇੱਧਰ ਦੇਖ, ਇੱਧਰ ਦੇਖ, ਬਿਸਕੁਟ ਖਾਣੇ? ਕੈਂਪਰ 'ਚ ਪਾ ਲਈ ਆ ਬਰਫ਼, ਤਿੰਨ ਵਾਰ ਕੈਂਪਰ 'ਚ ਬਰਫ਼ ਪੈਂਦੀ ਆ। ਦੇਖ ਲਓ, ਇੰਨੀ ਗਰਮੀ ਆ ਨਾ, ਇੰਨਾ ਪੀਤਾ ਜਾਂਦਾ ਵਾ, ਕਿਹੜਾ ਬੋਤਲਾਂ ਬਾਰ-ਬਾਰ ਕੱਢੀ ਚੱਲੇ, ਹੈ ਨਾ। ਕੈਂਪਰ 'ਚ ਪਾ ਲਈਦੀ ਆ ਬਰਫ਼, ਸਵੇਰੇ ਵੀ, ਦੁਪਹਿਰੇ ਵੀ ਤੇ ਸ਼ਾਮ ਨੂੰ। ਸਾਡਾ ਨਾ ਰੋਜ਼ ਆਹ ਟਾਈਮ ਕੰਮ ਹੁੰਦਾ ਵਾ। ਅਸੀਂ ਹੈ ਨਾ ਰੋਟੀਆਂ ਲੈ ਕੇ ਉਹਨੂੰ ਮਲਾਈ ਦੇ ਨਾਲ ਥੋੜ੍ਹਾ ਜਿਹਾ ਉਹ ਕਰਕੇ, ਕਹਿ ਲਓ ਤਵੇ 'ਤੇ ਚੋਪੜ ਕੇ, ਮਤਲਬ ਮਲਾਈ ਨਾਲ ਚੋਪੜ ਕੇ ਤਵੇ 'ਤੇ ਸੇਕ ਕੇ ਨਾ, ਫਿਰ ਉਹਦੇ ਉੱਤੇ ਨੂਣ ਮਿਰਚ ਭੁੱਕ ਕੇ ਅਤੇ ਅਸੀਂ ਇੱਕ ਮਸਾਲਾ ਜਿਹਾ ਬਣਾਇਆ ਹੋਇਆ ਵਾ। ਹਾਂ, ਉਹਨੂੰ ਕੈੜੀ ਕੈੜੀ ਜਿਹੀ ਕਰੰਚੀ ਜਿਹੀ ਕਰਕੇ ਫਿਰ ਉਹ ਖਾਈ ਦੀ ਆ ਚਾਹ ਦੇ ਨਾਲ। ਜਿੰਨੇ ਮਰਜ਼ੀ ਫੂਡ ਹੋਣ ਯਾਰ, ਜਿਹੜੀ ਚਾਰ ਵਜੇ ਦੀ ਚਾਹ ਦੇ ਨਾਲ ਨਾ ਆਹ ਵਾ, ਕੀ ਕਹਿੰਦੇ ਆ ਆਪਣੀ ਨੂਣ ਮਿਰਚ ਭੁੱਕ ਕੇ ਰੋਟੀ ਖਾਣੀ ਅਤੇ ਅੰਬ ਦੇ ਅਚਾਰ ਨਾਲ ਰੋਟੀ ਖਾਣੀ, ਉਹਦੇ ਵਰਗਾ ਸਵਾਦ ਹੀ ਨਹੀਂ ਹੈਗਾ ਕੋਈ, ਹੈ ਨਾ। ਕਿਹਨੂੰ ਕਿਹਨੂੰ ਪਸੰਦ ਆ, ਜ਼ਰੂਰ ਦੱਸਿਓ।
ਅਸੀਂ ਲੱਗਿਆ ਹੁਣ, ਮੈਂ ਕਿਹਾ ਚਾਹ ਪੀ ਲਈਏ, ਡੋਲੀ ਆ ਜਾ। ਲਓ ਜੀ, ਡੋਲੀ ਇੱਥੇ ਲਾਉਣ ਲੱਗ ਗਈ ਸੀ ਮੇਰੀਆਂ ਮੱਕੀ ਦੀਆਂ ਰੋਟੀਆਂ ਨੂੰ ਵੀ ਹੈ ਨਾ ਮਲਾਈ, ਅਤੇ ਆਪਣੀਆਂ ਰੋਟੀਆਂ ਵੀ ਉਹਨੇ ਗਰਮ ਕਰਨੀਆਂ ਸੀਗੀਆਂ। ਮੈਂ ਤੁਹਾਨੂੰ ਪਤਾ ਗਰਮੀਆਂ ਹੁਣ ਸਰਦੀਆਂ ਹੁਣ ਬਾਰਾਂ ਮਹੀਨੇ ਤੀਹ ਦਿਨ ਮੈਨੂੰ ਤਾਂ ਮੱਕੀ ਦੀ ਰੋਟੀ ਮੈਂ ਖਾਂਦੀ ਹਾਂ, ਕਿਉਂਕਿ ਕਣਕ ਤੋਂ ਮੈਨੂੰ ਐਲਰਜੀ ਆ, ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ ਵਾ ਹੈ ਨਾ। ਅਤੇ ਇੱਥੇ ਸਾਡੇ ਕੋਲੇ ਨਾ ਲੰਗਰ ਤੋਂ ਅੱਜ ਆਏ ਸੀਗੇ ਨਾ ਗੁਰੂ ਘਰ ਤੋਂ ਪੋਲੀਆਂ ਆਈਆਂ ਸੀ ਹੈ ਨਾ, ਪੋਲੀਆਂ ਕਹਿੰਦੇ ਹੁੰਦੇ ਨੇ ਨਾ ਪੋਲੀਆਂ ਅਤੇ ਪੂੜੀਆਂ ਪੋਲੀਆਂ ਜੋ ਵੀ ਹੈ ਨਾ। ਅਤੇ ਇਹ ਡੋਲੀ ਬਣਾ ਮਤਲਬ ਲਾ ਰਹੀ ਹੈ ਮੱਖਣੀ ਉਹਨਾਂ ਦੇ ਉੱਤੇ, ਕਿਉਂਕਿ ਠੰਡੀਆਂ ਸੀ, ਕਹਿੰਦੀ ਮੈਂ ਗਰਮ ਕਰ ਲਵਾਂ। ਅਤੇ ਬਸ ਫੇਰ ਲਾਇਆ ਸੀ ਆਪਣਾ ਮਸਾਲਾ ਜਿਹੜਾ ਨਮਕ ਮਿਰਚ ਪਾ ਕੇ ਬਣਾਇਆ ਹੋਇਆ ਵਾ। ਅਤੇ ਡੋਲੀ ਕਰ ਰਹੀ ਸੀ ਨਾਲ ਦੀ ਨਾਲ ਚਾਹ, ਅਤੇ ਮੈਂ ਕਿਹਾ ਚੱਲ ਚਾਹ ਪਾਣੀ ਪੀ ਕੇ ਅੱਜ ਬਾਕੀ ਕਰਦੇ ਹਾਂ ਕੰਮ ਕਾਰ ਅਤੇ ਲਾਉਂਦੇ ਹਾਂ ਥੋੜ੍ਹਾ ਜਿਹਾ ਸੋਧਾ। ਨਾਲੇ ਜਿਹੜੇ ਲੋਕ ਜ਼ਿਆਦਾ ਬੋਲਦੇ ਕਰਦੇ ਨੇ ਨਾ, ਜਿਹਨਾਂ ਨੂੰ ਬਹੁਤੀਆਂ ਗੱਲਾਂ ਆਉਂਦੀਆਂ ਨੇ, ਬਹੁਤੀ ਸਾਡੀ ਟੈਨਸ਼ਨ ਔਰ ਪ੍ਰੋਬਲਮ ਆ, ਥੋੜ੍ਹਾ ਜਿਹਾ ਅੱਜ ਤੋਂ ਉਹਨਾਂ ਨੂੰ ਕਹਿ ਲਓ ਵੀ ਗੱਲਾਂ ਬਾਤਾਂ ਕਰਦੇ ਹਾਂ, ਜਵਾਬ ਦਿੰਦੇ ਹਾਂ। ਠੀਕ ਹੈ, ਓਕੇ ਜੀ, ਆ ਜਾਓ। ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਡੇ ਨਾ ਘਰ ਦਾ ਇੱਕ ਟਰਡੀਸ਼ਨ ਆ, ਮੈਨੂੰ ਲੱਗਦਾ ਆਲਮੋਸਟ ਸਾਡੇ ਪਿੰਡ ਦਾ ਹਰ ਕੋਈ ਕਰਦਾ ਹੋਊਗਾ ਹੈ ਨਾ। ਸਾਡਾ ਨਾ ਇੱਕ ਟਰਡੀਸ਼ਨ ਆ ਛੋਟੇ ਹੁੰਦਿਆਂ ਤੋਂ ਹੈ ਨਾ। ਸਾਡੇ ਪਿੰਡ ਵਿੱਚ ਨਾ ਮਤਲਬ ਜਗ੍ਹਾ ਵਾ, ਜਿਵੇਂ ਆਪਣੇ ਵਡੇਰਿਆਂ ਦੀ, ਵੱਡੇ ਵਡੇਰਿਆਂ ਦੀ ਜਗ੍ਹਾ ਹੁੰਦੀ ਆ, ਇੱਦਾਂ ਭਗਤਾਂ ਦੀ ਜਗ੍ਹਾ ਵਾ। ਅਤੇ ਮਹੀਨੇ ਦਾ ਨਾ ਇੱਕ ਦਿਨ ਮਨਾਇਆ ਜਾਂਦਾ ਤੀਜ, ਜਿਹਨੂੰ ਆਪਾਂ ਕਹਿੰਦੇ ਹਾਂ, ਜਿਵੇਂ ਹੁੰਦਾ ਨਾ ਏਕਮ ਦੂਜ ਤੀਜ, ਇੱਦਾਂ ਤੀਜ ਦਾ ਦਿਨ ਮਨਾਇਆ ਜਾਂਦਾ ਵਾ। ਅਤੇ ਫਿਰ ਉਸ ਦਿਨ ਮਤਲਬ ਸ਼ਾਮ ਟਾਈਮ ਨੂੰ ਨਾ ਸਾਰੇ ਜਿਹੜੇ ਪਰਿਵਾਰ ਨੇ ਉਹ ਇੱਦਾਂ ਚੰਨ ਦੇਖ ਕੇ ਅਤੇ ਫਿਰ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਮੱਥਾ ਟੇਕਦੇ। ਆਪਣੀਆਂ ਭਾਬੀਆਂ, ਮਾਮੀਆਂ, ਚਾਚੀਆਂ ਹੁੰਦੀਆਂ ਨੇ ਅਤੇ ਉਹ ਮੱਥਾ ਟੇਕਦੀਆਂ ਨੇ ਜਾਂ ਮੁੰਡੇ ਮੱਥਾ ਟੇਕਦੇ ਨੇ, ਪੈਰੀ ਪੈਣਾ ਕਰਦੇ ਨੇ, ਅਤੇ ਅਸੀਂ ਕੁੜੀਆਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ, ਪਹਿਲਾਂ ਵੱਡਿਆਂ ਨੂੰ, ਫਿਰ ਘਰ ਦੇ ਛੋਟਿਆਂ ਨੂੰ। ਇਹ ਮਤਲਬ ਇੱਕ ਕਹਿ ਲਓ ਵੀ ਹੈ ਨਾ ਇੱਕ ਰੀਤੀ ਰਿਵਾ ਇੱਕ ਰਿਵਾਜ਼ ਕਹਿ ਲਓ ਵੀ, ਮਤਲਬ ਇੱਕ ਟਰਡੀਸ਼ਨ ਆ ਇਹ ਹੈ ਨਾ। ਅਤੇ ਡੋਲੀ ਨੂੰ ਪਤਾ ਕੀ ਚਾਅ ਰਹਿੰਦਾ ਵਾ, ਸੁਣ ਲਓ ਤੁਸੀਂ ਡੋਲੀ ਤੋਂ ਹੈ ਨਾ। ਇਹਨੂੰ ਚਾਅ ਰਹਿੰਦਾ ਵਾ ਵੀ ਮਤਲਬ ਵੇਟ ਰਹਿੰਦੀ ਹੈ ਇਸ ਦਿਨ ਦੀ ਕਿ ਕਿੱਦਣ ਉਹ ਦਿਨ ਆਵੇ ਅਤੇ ਅਸੀਂ ਮੱਥਾ ਟੇਕੀਏ ਅਤੇ ਮੈਂ ਡੋਲੀ ਨੂੰ ਸਤਿ ਸ਼੍ਰੀ ਅਕਾਲ ਬੁਲਾਵਾਂ।
ਮੈਨੂੰ ਬੜਾ ਪਸੰਦ ਰੁਪਏ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ ਮੈਨੂੰ। ਜਦ ਮੈਂ ਕਹਿੰਦਾ ਡੋਲੀ ਸਤਿ ਸ਼੍ਰੀ ਅਕਾਲ, ਮੈਂ ਬਹੁਤ ਸ਼ਿੱਦਤ ਨਾਲ ਮੰਨਦੀ, ਸਤਿ ਸ਼੍ਰੀ ਅਕਾਲ ਦੀਦੀ, ਸਤਿ ਸ਼੍ਰੀ ਅਕਾਲ।
ਅਤੇ ਹੈ ਨਾ ਕਵੇਲਾ ਹੋ ਗਿਆ ਵਾ ਹੁਣ ਹੈ ਨਾ, ਚੰਨ ਤਾਂ ਨਹੀਂ ਦਿਖਣਾ, ਮੈਂ ਬੈਕ ਕੈਮਰੇ ਨਾਲ ਕਰਕੇ ਦੇਖਦੀ ਹਾਂ। ਅਤੇ ਹੈ ਨਾ, ਅਤੇ ਅਸੀਂ ਲੱਗਿਆ ਮੱਥਾ ਟੇਕਣ, ਫਿਰ ਅਸੀਂ ਬੁਲਾਵਾਂਗੇ, ਪਹਿਲਾਂ ਅਸੀਂ ਵੱਡਿਆਂ ਨੂੰ ਬੁਲਾ ਕੇ ਆਵਾਂਗੇ ਅਤੇ ਫਿਰ ਅਸੀਂ ਆਪਸ 'ਚ ਮਤਲਬ ਪਹਿਲਾਂ ਮੈਂ ਛੋਟੀ ਨੂੰ, ਫਿਰ ਬਾਅਦ 'ਚ ਬੁਲਾਉਂਗੀ ਸਤਿ ਸ਼੍ਰੀ ਅਕਾਲ। ਇਹਦਾ ਚਾਅ ਪੂਰਾ ਹੁੰਦਾ ਹੈ ਨਾ ਇਹ ਚੀਜ਼ ਨਾਲ।
ਮੈਨੂੰ ਬਹੁਤ ਮਜ਼ਾ ਆਉਂਦਾ ਉਸ ਦਿਨ।
ਮਤਲਬ ਅਸੀਂ ਇੱਦਾਂ ਕਰਦੇ ਹਾਂ ਹੈ ਨਾ। ਅਤੇ ਜੇ ਕੋਈ ਹੋਰ ਕਿਸੇ ਪਿੰਡ 'ਚ ਇੱਦਾਂ ਕੋਈ ਕਰਦਾ ਵਾ ਤਾਂ ਮੈਨੂੰ ਜ਼ਰੂਰ ਦੱਸਿਓ। ਸਾਡੇ ਤਾਂ ਇਹ ਦੂ ਏਕਮ ਦੂਜ ਤੀਜ ਵਾਲਾ ਦਿਨ ਜਿਹੜਾ ਵਾ ਉਹ ਮਨਾਇਆ ਜਾਂਦਾ। ਇਸ ਦਿਨ ਚੰਨ ਨੂੰ ਮੱਥਾ ਟੇ ਸਿੰਪਲੀ ਸਿੰਪਲੀ ਮੱਥਾ ਟੇਕਿਆ ਜਾਂਦਾ ਵਾ। ਅਤੇ ਠੀਕ ਹੈ ਜੀ, ਓਕੇ। ਮੈਂ ਕਿਹਾ ਅਸੀਂ ਦੱਸਦੇ ਹਾਂ ਤੁਹਾਨੂੰ ਹੈ ਨਾ, ਹਰੇਕ ਦਾ ਆਪਣਾ ਆਪਣਾ ਜਿਹੜਾ ਕਹਿ ਲਓ ਵੀ ਕਸਟਮ ਹੁੰਦਾ ਵਾ ਹੈ ਨਾ।
ਚੁੰਨੀ ਲੈਣੀ।
ਹੁਣ ਅਸੀਂ ਲਾਈਟ ਜਗਾਈ ਹੋਈ ਆ, ਬਸ ਉਹਦੇ ਸਹਾਰੇ ਲੱਗੀਆਂ ਹੋਈਆਂ ਵਾ ਅਤੇ ਇੱਕ ਵੇਲਾ ਤਾਂ ਹੋਣ ਲੱਗ ਗਿਆ ਵਾ। ਅਤੇ ਅੱਜ ਮੈਂ ਬਣਾਉਂਗੀ ਭਰਵੇਂ ਬੈਂਗਣ ਸਿਰ ਕੇ ਮੈਂ ਢੱਕਿਆ ਆ। ਆਹ ਦੇਖ ਲਓ ਇੱਧਰ।
ਸ਼ੇਅਰ ਸ਼ੇਅਰ ਕਰ।
ਕਈ ਵਾਰੀ ਕਈ ਵਾਰੀ ਅਸੀਂ ਇੱਦਾਂ ਢੱਕਦੇ ਹੁੰਦੇ ਹਾਂ। ਕਈ ਵਾਰੀ ਪਤਾ ਕੀ ਕਰਦੇ ਹੁੰਦੇ ਆ, ਜਿਵੇਂ ਦੇਖੀ ਚੰਨ ਆ ਗਿਆ, ਦੇਖੀ। ਕਈ ਵਾਰੀ ਬੱਦਲ ਹੁੰਦੇ ਨੇ, ਕੋਠੇ ਚੜ੍ਹ ਕੇ ਜਾ ਕੇ ਲੱਭ ਕਰ, ਹੈ ਨਾ, ਕੋਠੇ ਤੋਂ ਲੱਭ ਕਰ ਵੀ ਮੱਥਾ ਟੇਕਣਾ ਹੁੰਦਾ ਵਾ।
ਹਮ, ਹਾਂਜੀ, ਚਲ ਮੈਂ ਥੋੜੀ।
ਵਾਹਿਗੁਰੂ ਬਾਬਾ ਜੀ। ਤੇ ਬਾਬਾ ਜੀ, ਸਤਿ ਸ਼੍ਰੀ ਅਕਾਲ ਡੋਲੀ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਤੇ ਵਾਹਿਗੁਰੂ ਜੀ ਕਿਰਪਾ ਕਰਨ, ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ, ਸੁੱਖ ਸਾਂਦ ਦਾ ਹੋਵੇ ਤੇ ਸਭ ਨੂੰ ਮਤਲਬ ਕਹਿ ਲਓ ਤੰਦਰੁਸਤੀ ਵਾਲਾ ਹੋਵੇ, ਹੈ ਨਾ। ਜੇ ਤੁਹਾਨੂੰ ਸਾਡੀ ਇਹ ਚੀਜ਼ ਵਧੀਆ ਲੱਗੀ ਆ ਨਾ, ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਓ। ਓਕੇ ਜੀ। ਔਰ it's not a ਵਹਿਮ ਭਰਮ ਐਂਡ ਆਲ that, ਤੁਸੀਂ ਆਪਣੇ ਵਿਚਾਰ ਆਪਦੇ ਤੱਕ ਹੀ ਰੱਖਿਓ, ਠੀਕ ਹੈ, ਕਿਉਂਕਿ ਅਸੀਂ ਕਿਸੇ ਦੇ ਕਹਿਣ ਨਾਲ ਇਹ ਚੀਜ਼ ਕਰਨ ਨੂੰ ਹਟਣ ਨਹੀਂ ਲੱਗੇ ਹੈਗੇ। ਤੇ ਇਹ ਕੋਈ ਵਹਿਮ ਭਰਮ ਨਹੀਂ ਹੈਗਾ, ਇਹ ਸਾਡਾ ਇਹ ਸਾਡਾ ਕਹਿ ਲਓ ਵੀ ਇੱਕ ਕਸਟਮ ਆ ਸਾਡਾ ਇਹ ਬਸ, ਠੀਕ ਹੈ। ਚੰਨ ਦੇ ਹਾਂ, ਮੈਂ ਮੰਮਾ ਤੇ ਮਾਮੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਆਈ ਹਾਂ, ਹੈ ਨਾ। ਮਾਮੀ ਹੁਣ ਆਏ ਸੀਗੇ, ਤੈਨੂੰ ਸਤਿ ਸ਼੍ਰੀ ਅਕਾਲ ਕਹਿਣ, ਤੂੰ ਉੱਧਰ ਗਈ ਨਹੀਂ ਨਾ, ਤਾਂ ਕਰਕੇ। ਅਨਮੋਲ ਦਾ ਫੋਨ ਵੀ ਆਇਆ ਸੀਗਾ ਕਹਿਣ ਨੂੰ, ਦੀ ਸਤਿ ਸ਼੍ਰੀ ਅਕਾਲ। ਅਨਮੋਲ ਜੇ ਗਰਾਊਂਡ 'ਚ ਹੋਵੇ ਨਾ, ਤਾਂ ਵੀ ਉੱਥੋਂ ਵੀ ਮੱਥਾ ਟੇਕ ਕੇ, ਹੈ ਨਾ, ਚੰਨ ਨੂੰ, ਜਾਂ ਅਸੀਂ ਉਹਨੂੰ ਫੋਨ ਕਰਕੇ ਯਾਦ ਕਰਵਾਉਂਦੀਆਂ ਹੁੰਦੀਆਂ ਵਾ ਵੀ ਮੱਥਾ ਟੇਕ ਲੈ। ਓਕੇ ਜੀ। ਤੇ ਅੱਜ ਮੈਂ ਲੱਗੀ ਸੀਗੀ ਭਰਵੇਂ ਬੈਂਗਣ ਬਣਾਉਣ, ਹੈ ਨਾ, ਭਰਵੇਂ ਬਤਾਊਂ। ਤੇ ਮੈਂ ਲੱਗੀ ਸੀ ਭਰਵੇਂ ਬੈਂਗਣ ਬਤ ਬਣਾਉਣ ਤੇ ਅੱਜ ਵਿਹੜੇ 'ਚ ਆ ਕੇ ਬੈਠੀ ਹਾਂ। ਅੱਜ ਛੇਤੀ ਦਿਨ ਢਲ ਗਿਆ, ਹੈ ਨਾ।
ਹਾਂਜੀ ਦੀਦੀ, ਹਾਲੇ ਪੌਣੇ ਸੱਤ ਹੀ ਤੈਨੂੰ ਪਤਾ।
ਤੇ ਹੁਣ ਮੈਂ ਇਹਨਾਂ ਨੂੰ ਪਹਿਲਾਂ ਕਟਿੰਗ ਕਰ ਲਵਾਂ। ਪੌਣੇ ਸੱਤ ਹੋਏ ਨੇ?
ਹਾਂਜੀ।
ਕੱਲ੍ਹ ਸਾਢੇ ਸੱਤ ਕਿੱਡਾ ਦਿਨ ਖੜਾ ਸੀ, ਦੇਖ ਲਾ, ਹੈ ਨਾ।
ਹਾਂਜੀ।
ਠੀਕ ਹੈ ਜੀ, ਚਲੋ ਆਜੋ ਵੀਡੀਓ ਕਰਦੇ ਹਾਂ ਆਪਾਂ ਕੰਟੀਨਿਊ। ਇਧਰ ਕੁੜੀ ਮੇਰੀ ਪਤਾ ਨਹੀਂ ਕੀ ਝੱਖ ਮਾਰਨ ਲੱਗੀ ਹੋਈ ਹੈ।
ਮੈਂ ਐਕਸਟੈਂਸ਼ਨ ਨੂੰ ਫੋਲਡ ਕਰ ਰਹੀ ਹਾਂ, ਐਕਸਟੈਂਸ਼ਨ ਫੋਲਡ ਕਰ ਰਹੀ ਹਾਂ।
ਇਹ ਭੈਣ ਜੀ ਕਰ ਰਹੇ ਨੇ ਐਕਸਟੈਂਸ਼ਨ ਫੋਲਡ। ਗਰਮੀ ਦੇਖ ਲਓ ਕਿੰਨੀ ਆ, ਹਾਏ ਹਾਏ, ਅੱਜ ਥੋੜ੍ਹੀ ਜ਼ਿਆਦਾ ਵਾ ਨਾ।
ਜ਼ਿਆਦਾ।
ਚਲੋ ਅੱਜ ਹੁਣ ਵੀਡੀਓ ਕਰਦੇ ਹਾਂ ਅੱਗੇ ਕੰਟੀਨਿਊ, ਬਣਾਉਣੇ ਆ ਸਬਜ਼ੀ ਆਪਾਂ, ਲੇਟ ਬਹੁਤ ਹੋ ਗਏ ਆ। ਲਓ ਜੀ, ਮੈਂ ਲੱਗੀ ਸੀਗੀ ਇੱਥੇ ਸਾਰੇ ਬੈਂਗਣ ਨੇ ਜਿਹੜੇ ਉਹਨਾਂ ਦੇ ਵਿੱਚ ਕੱਟ ਲਾਉਣ, ਹੈ ਨਾ, ਚੰਗੀ ਤਰ੍ਹਾਂ ਚੀਰੇ ਜਿਹੇ ਦੇਣ, ਕਿਉਂਕਿ ਮਸਾਲਾ ਭਰਨਾ ਸੀਗਾ। ਕੱਟ ਲਾਉਣ ਟਾਈਮ ਮੈਂ ਸਾਰੇ ਨਾ ਜਿਹੜੇ ਬੈਂਗਣ ਸੀ ਉਹਨਾਂ ਨੂੰ ਉਹ ਲੋਕ ਸਮਝ ਰਹੀ ਸੀ ਜਿਹੜੇ ਕਦੇ ਮੇਰਾ ਦਿਲ ਦੁਖਾਉਂਦੇ ਨੇ ਜਾਂ ਬੁਰਾ ਭਲਾ ਬੋਲਦੇ ਨੇ, ਪੁੱਠਾ ਸਿੱਧਾ ਬੋਲਦੇ ਨੇ, ਆਪਣੀ ਐਨਰਜੀ ਵੇਸਟ ਕਰਦੇ ਨੇ, ਜੀਭਾਂ ਨੂੰ ਕਸ਼ਟ ਦਿੰਦੇ ਨੇ, ਹੈ ਨਾ, ਅਤੇ ਬਿਨਾਂ ਮਤਲਬ ਦੇ ਜਿਹੜੇ ਬਕਵਾਸ ਕਰਕੇ ਟੌਂਟ ਕਰਦੇ ਨੇ, ਮੇਰੇ ਲਈ ਬੈਂਗਣ ਉਹ ਨਹੀਂ। ਬਸ ਉਹੀ ਲੋਕਾਂ ਨੂੰ ਮੈਂ ਯਾਦ ਕਰਕੇ ਇਹਨਾਂ ਦੇ ਜਿਹੜੇ ਆਹ ਗਲ ਵੱਢ ਰਹੀ ਸੀਗੀ, ਹੈ ਨਾ। ਅਤੇ ਬਸ ਸਮਝ ਲਓ ਹੁਣ ਇਹ ਤੁਸੀਂ ਸਾਰੇ ਹੀ ਹੋ, ਅਤੇ ਜੇ ਜਿਹੜੇ ਚੀਰੇ ਇਹਨਾਂ ਦੇ ਲੱਗ ਰਹੇ ਨੇ, ਇਹ ਤੁਸੀਂ ਹੋ ਸਾਰੇ ਮੇਰੇ ਲਈ, ਹਿਸਾਬ ਲਾ ਲਓ। ਬੋਲੀ ਚੱਲੋ, ਦਵੋ ਕਸ਼ਟ ਜੀਭਾਂ ਨੂੰ ਅਤੇ ਦਿਮਾਗਾਂ ਨੂੰ ਆਪਣਿਆਂ ਨੂੰ, ਹੈ ਨਾ। ਜਿਹਨੇ ਜੋ ਕਹਿਣਾ ਬਸ ਆਪ ਖੁਸ਼ ਰਹੋ ਆਪਦਾ, ਠੀਕ ਹੈ ਕਿ ਨਹੀਂ? ਬਸ ਖੁਸ਼, ਜੇ ਤੁਹਾਨੂੰ ਇਹ ਕਰਕੇ ਹੈਪੀਨੈਸ ਮਿਲਦੀ ਆ ਤਾਂ ਲੱਗੇ ਰਹੋ ਬਸ ਆਪਦਾ, ਤੁਹਾਨੂੰ ਖੁਸ਼ੀ ਮਿਲਣੀ ਚਾਹੀਦੀ ਆ, ਹੋਰ ਕੀ ਚਾਹੀਦਾ ਵਾ ਆਪਾਂ ਨੂੰ।
ਤੇ ਮੇਰੇ ਲਈ ਇਹ ਬੈਂਗਣ ਬਸ ਉਹ ਲੋਕ ਨੇ। ਬਸ ਇਹੀ ਮੈਂ ਕਹਿ ਲਓ ਵੀ ਆਪਦੇ ਮਨ ਦੇ ਵਿੱਚ ਲੈ ਕੇ ਇਹਨਾਂ ਸਾਰਿਆਂ ਦੇ ਜਿਹੜੇ ਨੇ ਨਾ ਚੀਰੇ ਦਿੱਤੇ, ਟੱਕ ਲਾਏ। ਤੇ ਫਿਰ ਮੈਂ ਕਿਹਾ ਨਹੀਂ ਰੂਪ, ਇੱਦਾਂ ਗੱਲ ਨਹੀਂ ਬਣਦੀ ਹੈਗੀ, ਹੈ ਨਾ। ਇਹ ਤਾਂ ਫਿਰ ਐਵੇਂ ਜੇ ਹੋ ਗਿਆ ਵੀ ਬਸ ਵਿਚਾਰਿਆਂ ਦੇ ਲਈ ਕੋਈ ਕਹਿ ਲਓ ਵੀ ਫੇਵਰ ਦੇ ਵਿੱਚ ਕੋਈ ਗੱਲ ਜਿਹੀ ਨਹੀਂ ਕਰੀ ਹੈਗੀ, ਕੋਈ ਆਪਾਂ ਚੀਜ਼ ਨਹੀਂ ਕਰਿਆ ਉਹਨਾਂ ਦੇ ਹੱਕ ਦੇ ਵਿੱਚ, ਹੈ ਨਾ। ਫਿਰ ਮੈਂ ਕਿਹਾ ਜਦ ਹੁਣ ਟੱਕ ਤਾਂ ਵਿਚਾਰਿਆਂ ਦੇ ਲਾਏ ਹੀ ਨੇ, ਕਿਉਂ ਨਾ ਇਹਨਾਂ ਦੇ ਵਿੱਚ ਮੈਂ ਨੂਣ ਮਿਰਚ ਮਸਾਲੇ ਵੀ ਭਰ ਦੇਵਾਂ, ਹੈ ਨਾ। ਐਵੇਂ ਦੇਖ ਲਾ ਕਿੰਨਾ ਟਾਈਮ ਕੱਢ ਕੇ ਕਸ਼ਟ ਲੈ ਕੇ ਬੋਲਦੇ ਨੇ ਆਪਾਂ ਨੂੰ, ਤੇ ਵੀ ਕਿਹਾ ਕਿੰਨਾ ਤੇਰੇ ਲਈ ਟੈਨਸ਼ਨ ਲੈਂਦੇ ਨੇ, ਹੈ ਨਾ। ਕਦੇ ਤੇਰੀ ਕਹਿ ਲਓ ਵੀ ਮੋਟਾਪੇ ਲਈ, ਕਦੇ ਫਿੱਟ ਨਹੀਂ, ਕਦੇ ਤਲਿਆ ਖਾਂਦੀ ਆ, ਕਦੇ ਆਹ ਖਾਂਦੀ ਆ, ਕਦੇ ਮਿੱਠਾ ਖਾਂਦੀ ਆ, ਅਤੇ ਕਦੇ ਵਿਊ ਨਹੀਂ ਆਉਂਦੇ ਹੈਗੇ, ਕਦੇ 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 ਵੀਡੀਓ ਪਾਉਂਦੀ ਆ। ਇਹ ਉਹਨਾਂ ਲੋਕਾਂ ਦੇ ਸਾਰੇ ਮਿਰਚ ਮਸਾਲੇ ਜਿਹੜੇ ਨੇ ਉਹ ਲੱਗ ਰਹੇ ਨੇ, ਸਮਝ ਲਓ ਉਹ ਨੇ ਇਹ ਬੈਂਗਣ ਅਤੇ ਆਹ ਮਿਰਚ ਮਸਾਲੇ ਮੈਂ ਉਹਨਾਂ ਦੇ ਲਾ ਰਹੀ ਹਾਂ। ਅਤੇ ਲੱਗੇ ਤਾਂ ਵੈਸੇ ਵੀ ਪਏ ਨੇ, ਚਾਹੇ ਮੈਨੂੰ ਵਿਊ ਆਉਂਦੇ ਆ ਚਾਹੇ ਨਹੀਂ ਆਉਂਦੇ। ਚੈਨਲ ਰੂਪ ਦਾ ਫੇਰ ਵੀ ਚੈੱਕ ਕਰਿਆ ਜਾਂਦਾ, ਦੇਖਿਆ ਫੇਰ ਵੀ ਜਾਂਦਾ ਆ, ਕਾਪੀ ਵੀ ਕਰਿਆ ਜਾਂਦਾ ਆ। ਡੋਲੀ ਕਹਿੰਦੀ ਦੀਦੀ ਚੰਗੀ ਤਰ੍ਹਾਂ ਲੂਣ ਮਿਰਚ ਮਸਾਲਾ ਭਰੋ ਇਹਨਾਂ ਦੇ, ਚੰਗੀ ਤਰ੍ਹਾਂ ਮਿਰਚਾਂ ਲਾਓ ਇਹਨਾਂ ਦੇ, ਹੈਂ ਦੱਸ ਕਿੰਨਾ ਫਿਕਰ ਕਰਦੇ ਨੇ, ਕਦੋਂ ਦਾ ਚੈਨਲ ਚੱਲ ਰਿਹਾ ਵਾ, ਵਿਊ ਨਹੀਂ ਆਉਂਦੇ ਹੈਗੇ, ਹੈ ਨਾ, ਅਤੇ ਕਦੇ ਕਦੇ ਵੀਡੀਓ ਪਾਉਂਦੀ ਆ, ਕੁਛ ਬਣਿਆ ਨਹੀਂ ਇਹਦੇ ਚੈਨਲ ਦਾ, ਫਿਕਰ ਤਾਂ ਐਂ ਲਈ ਜਾਂਦੇ ਨੇ। ਜੀਅ ਤਾਂ ਕਰਦਾ ਵਾ ਆਹ ਬੈਂਗਣ ਸਮਝ ਕੇ ਨਾ ਚੱਕ ਕੇ ਸਾਰਿਆਂ ਨੂੰ ਕੜਾਹੀ ਦੇ ਵਿੱਚ ਤਲ ਦੇਵਾਂ, ਚਾਹੇ ਕੁਛ ਹੈ ਚਾਹੇ ਨਹੀਂ ਹੈ, ਝਾਕ ਫੇਰ ਵੀ ਤੁਸੀਂ। ਮੈਂ ਨਾ ਇੱਕ ਗੱਲ ਕਹਿਣੀ ਹੁੰਦੀ ਹਾਂ ਵੀ ਕੁਛ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਨਾ ਉੱਲੂ ਦੀ ਤਰ੍ਹਾਂ ਹੁੰਦੇ ਨੇ, ਲੈਣਾ ਦੇਣਾ ਆਪਣੇ ਨਾਲ ਕੋਈ ਨਹੀਂ ਹੁੰਦਾ, ਕੋਈ ਰਿਸ਼ਤੇਦਾਰੀ, ਕੋਈ ਨਾਤਾ, ਕੁਛ ਨਹੀਂ ਹੁੰਦਾ, ਪਰ ਝਾਕ ਅਤੇ ਖਬਰ ਪੂਰੀ ਰੱਖਦੇ ਆ। ਅਤੇ ਬਸ ਇਸ ਲਈ ਮੈਂ ਵੀ ਪਾ ਲਿਆ ਫਿਰ ਕੜਾਹੀ ਦੇ ਵਿੱਚ ਤੇਲ, ਇੱਕ ਚਮਚਾ ਪਾਇਆ ਜੀਰਾ ਸਾਬੁਤ ਅਤੇ ਇੱਕ ਚਮਚਾ ਪਾਇਆ ਸੁੱਕਾ ਧਨੀਆ, ਅਤੇ ਇੱਕ ਤੋਂ ਡੇਢ ਪਾਇਆ ਸੀਗਾ, ਅਤੇ ਇੱਕ ਪਾਇਆ ਸੀਗਾ ਚਮਚਾ ਫਿਰ ਮੈਂ ਮੇਥੀ ਦਾ। ਅਤੇ ਫਿਰ ਮੈਂ ਉਹ ਸਾਰੇ ਬੈਂਗਣ, ਨਾ ਨਾ ਨਾ, ਉਹ ਸਾਰੇ ਲੋਕ ਚੱਕੇ ਅਤੇ ਇਸ ਕੜਾਹੀ ਦੇ ਵਿੱਚ ਤਲਣ ਨੂੰ ਸਿੱਟ ਤੇ, ਚਲੋ ਪੱਕੋ ਇਹਦੇ ਵਿੱਚ। ਅਤੇ ਬਾਕੀ ਗੱਲ ਮੈਂ ਤਾਂ ਵੀ ਇੱਕਣੀ ਮਿਰਚ ਮਸਾਲੇ ਪਾ ਕੇ ਸਾਰੀਆਂ ਦਾਲਾਂ ਸਬਜ਼ੀਆਂ ਬਣਾਉਂਦੀ ਹਾਂ, ਮੈਨੂੰ ਨਹੀਂ ਪਖੰਡ ਜਿਹੇ ਕਰਨੇ ਆਉਂਦੇ ਹੈਗੇ, ਖੜ੍ਹ ਜਾਓ ਕਿਚਨਾਂ ਦੇ ਵਿੱਚ ਅਤੇ ਸਿਰਫ ਇੱਕ ਪਿਆਜ਼ ਜਾਂ ਟਮਾਟਰਾਂ ਦੇ ਤੜਕੇ ਜਿਹੇ ਲਾ ਕੇ ਸਬਜ਼ੀਆਂ ਬਣਾ ਦਿਓ, ਉਹ ਤਾਂ ਫੋਰਮੈਲਿਟੀ ਹੋ ਗਈ, ਹੈ ਨਾ। ਇਹਦੇ ਨਾਲ ਤਾਂ ਵਿਚਾਰੀ ਨੂੰ ਉਬਾਲ ਕੇ ਧਰ ਕੇ ਖਾ ਲਿਆ ਕਰੋ ਸਬਜ਼ੀਆਂ ਨੂੰ, ਹੈ ਨਾ। ਅਤੇ ਲਓ ਜੀ, ਆਪਾਂ ਸਾਰੇ ਉਹ ਲੋਕ ਇਹਦੇ ਵਿੱਚ ਪਾਤੇ ਨੇ ਕੜਾਹੀ ਦੇ ਵਿੱਚ ਬਾਰੋ ਬਾਰੀ, ਚੰਗੀ ਤਰ੍ਹਾਂ ਇਹਨਾਂ ਨੂੰ ਟਾਈਮ ਲਾ ਕੇ ਇਹਦੇ ਵਿੱਚ ਤਲੂੰ, ਤਾਂ ਕਿ ਜਿੰਨਾ ਉਹ ਕਸ਼ਟ ਲੈਂਦੇ ਨੇ ਉਹ ਸਾਰਾ ਉਹਨਾਂ ਨੂੰ ਇਹਦੇ ਵਿੱਚ ਜਿਹੜੀ ਆ ਭੁੰਨ ਭੁੰਨ ਕੇ ਉਹਨਾਂ ਨੂੰ ਰਿਲੀਫ ਦੇਵਾਂ ਮੈਂ, ਠੀਕ ਹੈ। ਬੋਲੋ, ਹੋਰ ਬੋਲੋ, ਡੰਡੀ ਹੋਵੋ, ਠੀਕ ਆ, ਆਪਣਾ ਕੰਮ ਕਰੋ, ਰਸਤਾ ਨਾਪੋ। ਲਓ ਜੀ, ਬੈਂਗਣ ਰੱਖਤੇ ਸੀਗੇ ਮੈਂ ਢੱਕ ਕੇ, ਨਾ ਨਾ ਨਾ, ਉਹ ਲੋਕ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਪਕਾ ਲਿਆ ਸੀਗਾ, ਠੀਕ ਹੈ। ਬਾਕੀ ਕਹਿੰਦੇ ਹੁੰਦੇ ਨੇ ਵੀ ਕੁਛ ਲੋਕ ਚੀਜ਼ਾਂ ਨੇ ਸੁਧਰਨਾ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਚਾਹੇ ਪਕਾ ਵੀ ਲਓ, ਹੈ ਨਾ, ਤਾਂ ਵੀ ਨਹੀਂ ਉਹਨਾਂ ਨੇ ਸੁਧਰਨਾ, ਚਾਹੇ ਸੁਣਾਈਆਂ ਵੀ ਕਰ ਲਓ, ਕੁਛ ਵੀ ਕਹਿ ਲਓ ਚਾਹੇ, ਹੈ ਨਾ। ਅਤੇ ਓਕੇ ਜੀ, ਅਤੇ ਬੈਂਗਣ ਹੋ ਗਏ ਸੀਗੇ ਇੱਥੇ ਆਪਣੇ ਸੋਫਟ।
ਸੌਫਟ। ਥੋੜ੍ਹੀ ਦੇਰ ਲਈ ਮੈਂ ਢੱਕ ਕੇ ਰੱਖਤਾ ਸੀ ਅਤੇ ਫਿਰ ਮੈਂ ਲੱਗ ਗਈ ਸੀ ਇੱਥੇ ਤੜਕੇ ਦੀ ਤਿਆਰੀ ਕਰਨ। ਦੇਖੋ, ਤੜਕੇ ਦੇ ਲਈ ਮੈਂ ਸਾਰੀਆਂ ਚੀਜ਼ਾਂ ਲੈਂਦੀ ਹੁੰਦੀ ਹਾਂ। ਜੇ ਆਪਾਂ ਸਹੀ ਕੁਛ ਸਬਜ਼ੀਆਂ ਦਾਲਾਂ ਹੁੰਦੀਆਂ ਨੇ ਐਵੇਂ ਦੀਆਂ ਜਿਨ੍ਹਾਂ ਨੂੰ ਆਪਾਂ ਸਿੰਪਲ ਤੜਕਾ ਲਾਈਏ ਉਹ ਬਣ ਜਾਣੀਆਂ ਹੁੰਦੀਆਂ ਹੈ ਨਾ, ਚਾਹੇ ਉਹਨਾਂ ਨੂੰ ਸਿੰਪਲ ਤੜਕਾ ਲਾ ਲਓ ਹੈ ਨਾ। ਪਰ ਮੈਂ ਕਹਿੰਦੀ ਹਾਂ ਵੀ ਜਿਵੇਂ ਇੱਦਾਂ ਦੀ ਆਪਾਂ ਦਾਲਾਂ ਸਬਜ਼ੀਆਂ ਬਣਾਉਂਦੇ ਹਾਂ ਵੀ ਜਿੰਨਾ ਵਧੀਆ ਆਪਾਂ ਕਹਿ ਲਓ ਵੀ ਮਸਾਲੇ ਜਿਹੇ ਪਾ ਕੇ ਆਪਾਂ ਤੜਕਾ ਲਾਵਾਂਗੇ, ਵਧੀਆ ਬਣਦੀਆਂ ਨੇ, ਟੇਸਟੀ ਬਣਦੀਆਂ ਸਬਜ਼ੀਆਂ। ਬਾਕੀ ਜੇ ਐਫਰਟ ਹੀ ਨਹੀਂ ਕਰਨਾ ਨਾ, ਬਹੁਤੀ ਸਿਰਦਰਦੀ ਨਹੀਂ ਲੈਣੀ, ਫਿਰ ਤਾਂ ਜਿਵੇਂ ਮਰਜ਼ੀ ਪਿਆਜ਼ ਅਤੇ ਕਹਿ ਲਓ ਵੀ ਟਮਾਟਰ ਆਪਣੇ ਸਿੱਟੋ ਕਹਿ ਲਓ ਕੜਾਹੀ ਦੇ ਵਿੱਚ ਅਤੇ ਆਪਣੇ ਦਾਲਾਂ ਸਬਜ਼ੀਆਂ ਭੁੰਨ ਲਓ, ਬਣਾ ਲਓ ਹੈ ਨਾ। ਇਹ ਉਹ ਹੁੰਦਾ ਵੀ ਜਿਹੜੇ ਥੋੜ੍ਹਾ ਕੰਮ ਤੋਂ ਬਚਦੇ ਹੁੰਦੇ ਨੇ ਵੀ ਨਹੀਂ ਆਪਣਾ ਟਾਈਮ ਦੇਣਾ ਹੈਗਾ ਬਹੁਤਾ ਇਸ ਚੀਜ਼ ਨੂੰ ਕਰਨ ਦੇ ਲਈ। ਅਤੇ ਜਦੋਂ ਹੁਣ ਤੁਸੀਂ ਸਵਾਦ ਚੀਜ਼ ਬਣਾਉਣੀ ਆ ਅਤੇ ਤੁਸੀਂ ਚਾਹੁੰਦੇ ਹੋ ਵੀ ਹਾਂ ਖਾ ਕੇ ਕੋਈ ਸਾਡੀ ਐਪਰੀਸ਼ੀਏਟ ਕਰੇ, ਤਾਂ ਫਿਰ ਤਾਂ ਥੋੜ੍ਹਾ ਟਾਈਮ ਇਹਨਾਂ ਚੀਜ਼ਾਂ ਨੂੰ ਲੱਗਦਾ ਹੀ ਆ। ਅਤੇ ਉੱਧਰੋਂ ਬਣਾਉਣ ਲੱਗ ਗਈ ਸੀ ਤੜਕਾ। ਮੈਂ ਪਾਇਆ ਸੀ ਤੇਲ ਦੇ ਵਿੱਚ ਆਪਣੀਆਂ ਸੁੱਕੀਆਂ ਲਾਲ ਮਿਰਚਾਂ, ਤੇਜ਼ ਪੱਤਾ ਅਤੇ ਨਾਲ ਲਸਣ ਅਦਰਕ ਅਤੇ ਹਰੀਆਂ ਮਿਰਚਾਂ ਦੀ ਪੇਸਟ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਅਤੇ ਫਿਰ ਵਿੱਚ ਪਾਇਆ ਸੀ ਮੈਂ ਪਿਆਜ਼। ਪਿਆਜ਼ ਅਗਰ ਛੇਤੀ ਭੁੰਨਣਾ ਤਾਂ ਉਹਦੇ ਵਿੱਚ ਇੱਕ ਚਮਚਾ ਨਾ ਨਮਕ ਪਾ ਦਿਆ ਕਰੋ, ਫਿਰ ਛੇਤੀ ਇਹ ਬਰਾਊਨ ਹੋਣਾ ਸ਼ੁਰੂ ਹੋ ਜਾਂਦਾ, ਭੁੰਨਣਾ ਸ਼ੁਰੂ ਹੋ ਜਾਂਦਾ ਵਾ। ਅਤੇ ਬਸ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਅਤੇ ਫਿਰ ਪਾਇਆ ਸੀ ਮੈਂ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਕਹਿ ਲਓ ਵੀ ਭੁੰਨ ਕੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਗਲ ਨਾ ਜਾਵੇ ਫਿਰ ਕੋਈ ਸਬਜ਼ੀ ਪਾਉਣੀ ਚਾਹੀਦੀ ਹੈ, ਨਹੀਂ ਤਾਂ ਨਾ ਇਹ ਖੱਟਾ ਹੋਣ ਕਰਕੇ ਨਾ ਪੱਕਦੀ ਹੈ ਚੰਗੀ ਤਰ੍ਹਾਂ ਸਬਜ਼ੀ ਅਤੇ ਨਾ ਹੀ ਵਧੀਆ ਜਿਹੜਾ ਵਾ ਉਹ ਸਵਾਦ ਆਉਂਦਾ ਵਾ ਹੈ ਨਾ ਚੀਜ਼ਾਂ ਦਾ। ਅਤੇ ਫਿਰ ਮੈਂ ਬੇਸਿਕ ਜਿਹੀ ਮਾੜੇ ਮੋਟੇ ਸਮਾਨ ਜਿਹੜੇ ਵੀ ਮਸਾਲੇ ਪਾਏ ਸੀ, ਕਿਉਂਕਿ ਪਹਿਲਾਂ ਮੈਂ ਉੱਧਰ ਬੈਂਗਣ ਜਦੋਂ ਭਰੇ ਸੀਗੇ ਉਦੋਂ ਉਹਦੇ ਵਿੱਚ ਮੈਂ ਪਾ ਲਿਆ ਸੀ ਕਾਫੀ ਜ਼ਿਆਦਾ ਮਸਾਲਾ, ਅਤੇ ਬਸ ਸਿਰਫ ਸਿੰਪਲ ਮੈਂ ਹਲਦੀ ਅਤੇ ਨਮਕ ਵੀ ਥੋੜ੍ਹਾ ਹੀ ਰੱਖਿਆ ਸੀ, ਕਿਉਂਕਿ ਉਹਦੇ ਵਿੱਚ ਪਹਿਲਾਂ ਪਾਇਆ ਹੋਇਆ ਸੀ। ਫਿਰ ਮੈਂ ਪਿਆਜ਼ ਭੁੰਨਣ ਲਈ ਵੀ ਜਿੱਦਾਂ ਤੁਸੀਂ ਦੇਖਿਆ ਮੈਂ ਪਾ ਲਿਆ ਸੀਗਾ। ਅਤੇ ਥੋੜ੍ਹਾ ਜਿਹਾ ਫਿਰ ਮੈਂ ਜੀਰਾ ਪਾਊਡਰ ਅਤੇ ਆਪਣਾ ਕਹਿ ਲਓ ਵੀ ਕਾਲੀ ਮਿਰਚ ਪਾਈ ਸੀਗੀ ਮੈਂ ਅੱਜ ਤੜਕੇ ਦੇ ਵਿੱਚ ਥੋੜ੍ਹੀ ਜਿਹੀ। ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਗਰਮ ਮਸਾਲਾ, ਧਨੀਆ ਪਾਊਡਰ ਵਗੈਰਾ ਵੀ ਜਿਹੜਾ ਮਸਾਲਿਆਂ ਦੇ ਵਿੱਚ ਸੀਗਾ, ਫਿਰ ਨਹੀਂ ਬਹੁਤਾ ਜ਼ਿਆਦਾ ਹੋ ਜਾਣਾ ਸੀਗਾ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਅਤੇ ਇਸ ਤੜਕੇ ਦੇ ਵਿੱਚ ਮੈਂ ਤੇਲ ਥੋੜ੍ਹਾ ਘੱਟ ਰੱਖਿਆ ਸੀਗਾ, ਅਤੇ ਤੇਲ ਮਤਲਬ ਭੁੰਨ ਕੇ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਆਪਣਾ ਮਿਕਸ ਕਰਕੇ ਤੜਕਾ ਬਣਾ ਕੇ ਅਤੇ ਫਿਰ ਇਹਦੇ ਵਿੱਚ ਮੈਂ ਆਪਣੇ ਜਿਹੜੇ ਬੈਂਗਣ ਸੀਗੇ ਉਹ ਸਾਰੇ ਲੋਕ ਇਹਦੇ ਵਿੱਚ ਸਿੱਟ ਲਏ ਸੀਗੇ। ਮੈਂ ਕਿਹਾ ਤੜਕੇ ਦੇ ਵਿੱਚ ਰਹੋ, ਇੱਥੇ ਇੱਥੇ ਆ ਤੁਹਾਡੀ ਜ਼ਿੰਦਗੀ, ਮੇਰੀ ਮੇਰੇ ਲਈ ਤੁਹਾਡੀ ਪਲੇਸ ਇੱਥੇ ਆ, ਗਲੋ ਇੱਥੇ, ਇੱਥੇ ਰਹੋ ਤੁਸੀਂ, ਹੈ ਨਾ। ਕਦੇ ਕੋਈ ਸੁਣਾਈਆਂ, ਕਦੇ ਕੁਛ, ਕਦੇ ਕੁਛ, ਹੈਂ। ਤੁਹਾਨੂੰ ਲੱਗਦਾ ਸਾਹਮਣੇ ਵਾਲਾ ਬੋਲ ਨਹੀਂ ਸਕਦਾ ਹੈਗਾ, ਪਰ ਨਹੀਂ ਯਾਰ, ਇਹੋ ਜਿਹੇ ਬਕਵਾਸ ਦੇ ਕੰਮਾਂ ਲਈ ਮੇਰੇ ਕੋਲ ਟਾਈਮ ਨਹੀਂ ਹੈਗਾ ਭਾਈ, ਠੀਕ ਹੈ ਕਿ ਨਹੀਂ? ਬੋਲੀ ਚੱਲੋ। ਅਤੇ ਲਓ ਜੀ ਸਾਰੇ ਬੈਂਗਣ ਆਪਾਂ, ਮੈਂ ਜਦੋਂ ਬੈਂਗਣ ਕਹਿੰਦੀ ਹਾਂ ਨਾ, ਮੈਨੂੰ ਮੇਰੇ ਦਿਮਾਗ 'ਚ ਉਹੀ ਚੀਜ਼ ਆ ਜਾਂਦੀ ਆ, ਹੈ ਨਾ। ਤੁਸੀਂ ਲੋਕ ਜਿਹੜੇ ਜ਼ਿਆਦਾ ਟੌਂਟ ਕਰਦੇ ਹੋ, ਬੋਲਦੇ ਹੋ, ਚੈਨਲ ਨਹੀਂ ਗਰੋ ਕਰਿਆ, ਕੋਈ ਕਹੂਗਾ ਕਿ ਚੌਥੇ ਦਿਨ ਵੀਡੀਓ ਪਾਉਂਦੀ ਆ, ਕੋਈ ਕਹੂਗਾ ਵਿਊ ਨਹੀਂ ਆਉਂਦੇ, ਕੋਈ ਕਹੂਗਾ ਮੋਟੇ, ਕੋਈ ਕਹੂਗਾ ਤਲੇ ਖਾਂਦੇ ਆ, ਫਲਾਨਾ ਆ, ਢੀਂਗਾ ਆ, ਹੈਂ। ਆਪਣੇ ਤੱਕ ਮਤਲਬ ਰੱਖ ਲਓ ਯਾਰ, ਆਪਣੇ ਕੰਮਾਂ ਵੱਲ, ਘਰਾਂ ਵੱਲ, ਆਪਣੀਆਂ ਚੀਜ਼ਾਂ ਵੱਲ, ਆਪਣੇ ਚੈਨਲ ਵੱਲ ਝਾਤ ਮਾਰ ਲਓ, ਉਹਨਾਂ ਨੂੰ ਹੈਂਡਲ ਕਰਕੇ ਰੱਖੋ ਬਸ। ਕਿਸੇ ਦੀ ਟੈਨਸ਼ਨ ਲੈ ਲੈ ਕੇ ਕਾਹਤੇ ਸੁੱਕਦੀਆਂ ਜਾਂਦੀਆਂ ਵਾਂ?
ਲਓ ਜੀ, ਸਬਜ਼ੀ ਗਈ ਆ ਮੇਰੀ ਇੱਥੇ ਬਣ ਤੇ ਮੈਂ ਆ ਗਈ ਸੀ ਫੇਸ ਵਾਸ਼ ਕਰਕੇ, ਹੈ ਨਾ, ਕਿਉਂਕਿ ਮਾਮੀ ਜੀ ਕਹਿੰਦੇ ਫੁਲਕੇ ਮੈਂ ਬਣਾ ਲੈਂਦੀ ਹਾਂ, ਹੈ ਨਾ। ਵੀ ਵੈਸੇ ਵੀ ਸਾਡੇ ਘਰੇ ਤਾਂ ਨਾ ਲੈਂਦੀ ਲੈਂਦੀ ਰੋਟੀ ਜਿਹੜੇ ਆ ਉਹ ਖਾਂਦੇ ਆ। ਵੈਸੇ ਵੀ ਕੰਮਾਂ 'ਤੇ ਗਏ ਹੋਏ ਬੰਦਿਆਂ ਨੇ ਜਦੋਂ ਸਵੇਰੋਂ ਜਾ ਕੇ ਸ਼ਾਮ ਨੂੰ ਘਰੇ ਆਉਣਾ, ਉਹਨਾਂ ਨੂੰ ਤਾਂ ਤਾਜ਼ੀ ਰੋਟੀ ਹੀ ਚਾਹੀਦੀ ਆ, ਹੈ ਨਾ। ਇਹ ਤਾਂ ਫਿਰ ਡੱਬਾ ਭਰ ਕੇ ਰੋਟੀਆਂ ਲਾ ਕੇ ਰੱਖ ਦੇਣਾ, ਕੰਮ ਤਾਂ ਵਿਹਲਾ ਪਣ ਜਿਹਾ ਹੋ ਗਿਆ ਵੀ ਬਸ ਛੇਤੀ ਵਿਹਲੇ ਜਿਹੇ ਹੋ ਗਏ ਆ, ਹੈ ਨਾ। ਅਤੇ ਕਿ ਉਹ ਵੀ ਤਾਂ ਆਪਾਂ ਗਿਣ ਚੁਣ ਕੇ ਲਾਉਂਦੇ ਹਾਂ ਵੀ ਉਹਨੇ ਦੋ ਖਾਣੀਆਂ, ਉਹਨੇ ਚਾਰ ਖਾਣੀਆਂ, ਉਹ ਕਿਹੜਾ ਆਪਾਂ ਪਿੰਡ ਨੂੰ ਲੰਗਰ ਲਾਇਆ ਹੁੰਦਾ ਵਾ। ਅਤੇ ਬਾਕੀ ਜਿਹੜੇ ਆਪਾਂ ਤਾਜ਼ੀ ਰੋਟੀ, ਬਾਕੀ ਪਰਿਵਾਰਾਂ ਦਾ ਆਪੋ ਆਪਣਾ ਹਿਸਾਬ ਹੁੰਦਾ ਵਾ, ਕੋਈ ਤਾਜ਼ੀ ਰੋਟੀ ਲੈਂਦਾ ਲੈਂਦਾ ਪਸੰਦ ਕਰਦਾ, ਕੋਈ ਪਹਿਲਾਂ ਹੀ ਬਣਾ ਕੇ ਰੱਖ ਲੈਂਦੇ ਹੁੰਦੇ ਨੇ। ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਅਗਲੀ ਵੀਡੀਓ 'ਚ। ਓਕੇ ਜੀ, ਬਾਏ ਬਾਏ।